ਸਤਿ ਸ਼੍ਰੀ ਅਕਾਲ ਜੀ। ਚੈਨਲ ਲੋਕ ਰਣ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਪੱਤਰਕਾਰ ਸਰਦਾਰ Parminder Singh Raipur ਜੀ। ਖੈਰ ਰਾਏਪੁਰ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ, welcome ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਸਾਹਿਬ, ਭਿੰਡਰ ਸਾਹਿਬ ਤੁਹਾਡਾ ਬਹੁਤ ਬਹੁਤ ਧੰਨਵਾਦ।
ਰਾਏਪੁਰ ਸਾਹਿਬ, ਜਿਵੇਂ ਸਿਆਸੀ ਆਪਾਂ ਜੇ ਗੱਲ ਕਰੀਏ ਤਾਂ Akali-Dal ਦਾ ਜ਼ਿਕਰ ਵੱਡੇ ਪੱਧਰ 'ਤੇ ਨਹੀਂ ਦਿਨੀ ਚੱਲ ਰਿਹਾ ਹੈ ਤੇ ਲੋਕ ਜਿਹੜੀ ਸੁਧਾਰ ਲਹਿਰ ਬਣੀ ਪਿਛਲੇ ਸਮੇਂ, ਕੱਲ੍ਹ ਉਹਨਾਂ ਨੇ ਆਪਣਾ ਭੋਗ ਪਾ ਲਿਆ, ਕਹਿਣ ਦਾ ਭਾਵ ਕਿ ਭੰਗ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਕਿ ਅਸੀਂ ਸਾਡਾ ਮਿਸ਼ਨ is okay. ਤੇ ਜਿਹੜੀਆਂ ਅਗਲੀ ਜਿਹੜੀ ਰਾਜਸੀ ਤੰਦ ਛੇੜੀ ਹੈ ਕਿ ਹੁਣ ਇਹ ਰਾਜ ਸੁਧਾਰ ਲਹਿਰ ਦਾ ਭਵਿੱਖ ਆਪਾਂ ਕੀ ਮੰਨਦੇ ਹਾਂ ਰਾਏਪੁਰ ਸਾਹਿਬ, ਕੀ ਉਹ ਦੁਬਾਰਾ ਮਰਜ Shiromani Akali Dal ਦੇ ਵਿੱਚ ਹੋਣਗੇ ਜਾਂ ਕਿ ਇੱਕ ਦਰਾੜ ਬਰਕਰਾਰ ਬਣੀ ਰਹੇਗੀ ਜਾਂ ਜਿਵੇਂ ਬਣੀ ਹੋਈ ਹੈ? ਜੀ
ਦੇਖੋ, ਜੇ Akali-Dal ਦੀ ਆਪਾਂ Shiromani Akali Dal ਬਾਦਲ ਦੀ ਗੱਲ ਕਰੀਏ ਤਾਂ ਜਿਹੜੇ ਇਹਨਾਂ ਦਾ ਪਿਛੋਕੜ ਦੇਖਿਆ ਜਾਵੇ, ਖਾਸ ਕਰ ਵੱਡੇ ਬਾਦਲ ਸਾਹਿਬ ਦਾ, ਤਾਂ ਜਿਹੜੇ ਇਹਨਾਂ ਨੂੰ ਛੱਡ ਕੇ ਗਏ ਆ ਨਾ, ਉਹ ਛੇਤੀ ਕਿਤੇ ਵਾਪਸ ਰਲਗੱਡ ਨਹੀਂ ਹੋਏ। ਯਾਨੀ ਕਿ Shiromani Akali Dal ਬਾਦਲ ਨੇ ਭਾਵੇਂ ਉਹਨਾਂ ਦੇ ਵਿੱਚ ਨੂੰ ਮੁੜ ਪਾਰਟੀ ਦੇ ਵਿੱਚ ਰਲਾ ਲਿਆ ਬੰਦਿਆਂ ਨੂੰ, ਉਹਨਾਂ ਆਗੂਆਂ ਨੂੰ ਜਾਂ ਉਹਨਾਂ ਚਿਹਰਿਆਂ ਨੂੰ, ਲੇਕਿਨ ਕਿਤੇ ਨਾ ਕਿਤੇ ਇੱਕ ਫਰਕ ਜ਼ਰੂਰ ਰੱਖਿਆ, ਇੱਕ ਦੂਰੀ ਜ਼ਰੂਰ Akali-Dal ਨੇ ਉਹਨਾਂ ਲੋਕਾਂ ਤੋਂ ਬਣਾਈ ਰੱਖੀ, ਜਾਂ ਉਹਨਾਂ ਤੋਂ ਹਮੇਸ਼ਾ ਹੀ ਇੱਕ ਖਤਰਾ ਭਾਂਪਿਆ ਇਹ ਵੀ ਇਹ ਕਿਸੇ ਸਮੇਂ ਵੀ ਬਗਾਵਤ ਕਰ ਸਕਦੇ ਨੇ, Akali-Dal ਬਾਦਲ ਦੇ ਵਿਰੁੱਧ ਹੋ ਸਕਦੇ ਨੇ ਅਤੇ Akali-Dal ਦਾ ਨੁਕਸਾਨ ਕਰ ਸਕਦੇ ਨੇ, ਖਾਸ ਕਰ ਬਾਦਲ ਪਰਿਵਾਰ ਦਾ।
ਹੂੰ ਹੂੰ ਕਹਿੰਦਾ ਭਾਵ ਕਿ ਅਗਲੀ ਬਗਾਵਤ ਦਾ ਆਪਾਂ ਖਦਸ਼ਾ ਮੰਨ ਸਕਦੇ, ਮੰਨਦੇ ਨੇ ਹੁਣ ਵਾਲਾ ਜਿਹੜਾ ਮੇਨ ਸਟਰੀਮ ਪ੍ਰਕਾਸ਼ ਬਾਦਲ ਟਾਈਪ।
ਹਾਂ, ਜਿਹੜੇ ਹਾਂਜੀ Shiromani Akali Dal ਬਾਦਲ ਦਾ ਜਿਹੜਾ ਬਾਦਲ ਪਰਿਵਾਰ ਹੈ, ਉਹ ਇਹ ਗੱਲ ਤਾਂ ਮੰਨਦਾ ਹੀ ਆ।
ਹੂੰ ਹੂੰ ਹੂੰ
ਉਹ ਮਤਲਬ ਕਹਿ ਲਓ ਕਿ ਬਾਦਲਾਂ ਦੇ ਖੂਨ ਦੇ ਵਿੱਚ ਹੀ ਹੈ ਇਹ ਵੀ ਜੇ ਕੋਈ ਛੱਡ ਕੇ ਉਹਨਾਂ ਨੂੰ ਗਿਆ ਤਾਂ ਬਹੁਤਾ ਭਰੋਸਾ ਨਹੀਂ ਉਹ 'ਤੇ ਕਦੇ ਜਤਾਇਆ ਜਾਊਗਾ, ਜਾਂ ਉਹਨੂੰ ਮੁੱਢਲੀ ਲੀਡਰਸ਼ਿਪ ਵਿੱਚ ਥਾਂ ਤਾਂ ਦਿੱਤੀ ਜਾਊਗੀ, ਪਰ ਉਹਦੀ ਉਹਨੂੰ ਇੰਨੀ ਪਾਵਰ ਜਾਂ ਉਹਦੇ ਤੋਂ ਇੰਨੇ ਆਪਾਂ ਕਹਿ ਲਓ ਕਿ ਉਹਦੇ ਕੰਮ ਨਹੀਂ ਇੰਨੇ ਹੋਣ ਦਿੱਤੇ ਜਾਣਗੇ, ਜਾਂ ਉਹਨੂੰ ਹਾਈਲਾਈਟ ਇੰਨਾ ਨਹੀਂ ਕੀਤਾ ਜਾਊਗਾ ਵੀ ਕੱਲ੍ਹ ਨੂੰ ਉਹ ਉਹਨਾਂ 'ਤੇ ਹੋਰ ਹਾਵੀ ਹੋ ਜੇ ਬੈਠ ਜੇ।
ਹੂੰ ਹੂੰ ਹੂੰ
ਸੋ ਬਹੁਤ ਸਾਰੀਆਂ ਉਦਾਹਰਨਾਂ ਵੀ ਨੇ, ਖਾਸ ਕਰ ਚੰਦੂ ਮਾਜਰਾ ਹੁਣ ਆਪ ਹੁਣ ਫੇਰ ਬਗਾਵਤ ਵਿੱਚ ਕੁੱਦੇ ਸੀਗੇ, ਉਹ ਬਗਾਵਤੀ ਸੁਰਾਂ ਦੇ ਕੱਢੀਆਂ ਸੀਗੀਆਂ ਜਦੋਂ, ਜਾਂ ਬਗਾਵਤ ਕੀਤੀ ਹੈ ਉਹਨਾਂ ਦੇ ਵਿੱਚ ਮੋਹਰੀ ਬਣ ਕੇ ਆਏ ਆ।
ਹੂੰ ਜੀ ਜੀ
ਪਹਿਲਾਂ ਵੀ ਉਹਨਾਂ ਨੇ ਜਦੋਂ ਲੌਂਗੋਵਾਲ Akali-Dal ਉਹਨਾਂ ਨੇ ਸ਼ੁਰੂ ਕੀਤਾ ਸੀ, ਸ਼੍ਰੋਮਣੀ ਕਮੇਟੀ ਦੇ ਚੋਣਾਂ ਵੀ ਲੜੀਆਂ, ਅਤੇ ਉਹ ਇਹਨਾਂ ਤੋਂ ਹਮੇਸ਼ਾ ਹੀ ਇੱਕ ਖਤਰਾ ਜਿਹੜਾ ਹੈਗਾ ਉਹ ਬਣਿਆ ਰਹੂਗਾ ਸੁਖਬੀਰ ਬਾਦਲ ਦੇ ਪਰਿਵਾਰ ਨੂੰ।
ਹੂੰ ਹੂੰ ਹੂੰ
ਅਤੇ ਹੁਣ ਜਿਹੜੀ ਸ਼੍ਰੋਮਣੀ ਅਕਾਲੀ ਸੁਧਾਰ ਲਹਿਰ ਸੀ ਉਹਨੂੰ ਭੰਗ ਤਾਂ ਕਰ ਦਿੱਤਾ ਗਿਆ ਅਤੇ ਮੁੜ ਮਰਜ ਹੋਣ ਵਾਸਤੇ Akali-Dal ਬਾਦਲ ਵੱਲ ਨੂੰ ਮੂਵ ਕੀਤਾ ਹੈ।
ਜੀ,
ਬੀਬੀ ਜਗੀਰ ਕੌਰ ਬਾਰੇ ਵੀ ਕਿਹਾ ਜਾ ਰਿਹਾ ਕਿ Akali-Dal ਨੂੰ ਜੁਆਇਨ ਕਰਨਗੇ, ਹੋਰ ਵੀ ਲੀਡਰ ਕਰਨਗੇ।
ਹੂੰ
ਖੈਰ ਕਰਨਾ ਵੀ ਪੈਣਾ ਅਤੇ ਕਰਾਉਣਾ ਵੀ ਪੈਣਾ, ਦੋਨਾਂ ਦੀ ਮਜਬੂਰੀ ਆ।
ਹੂੰ ਹੂੰ ਹੁਣ ਅਕਾਲ ਤਖਤ ਦਾ ਕੋਈ ਫੈਸਲਾ ਵੀ ਹੈ ਨਾ, ਕੁੰਡਾ ਵੀ ਉੱਪਰ ਜਿਹੜਾ।
ਹਾਂਜੀ, ਅਕਾਲ ਤਖਤ ਦਾ ਫੈਸਲਾ ਵੀ ਹੈਗਾ, ਲੇਕਿਨ ਜਿਹੜਾ Akali-Dal ਬਾਦਲ ਦਾ ਗ੍ਰਾਫ ਬਹੁਤ ਥੱਲੇ ਆਇਆ ਨਾ, ਉਹਦੇ ਲਈ ਲੀਡਰਾਂ ਨੂੰ ਜਿਵੇਂ ਪਹਿਲਾਂ ਲੱਤ ਮਾਰ ਕੇ ਬਾਹਰ ਕੱਢ ਦਿੰਦੇ ਸੀ ਜਾਂ ਪੁੱਛ ਗਿੱਛ ਘੱਟ ਜਾਂਦੀ ਸੀਗੀ, ਉਹ ਚੀਜ਼ ਥੋੜ੍ਹਾ ਜਿਹਾ ਗੁਰੇਜ਼ ਕਰਨੀ ਪਊਗੀ ਥੋੜ੍ਹਾ ਸਮਾਂ।
ਹੂੰ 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 ਜੀ ਜੀ।
ਅਤੇ ਇਹਨਾਂ ਨੂੰ ਨਾਲ ਲੈ ਕੇ ਚੱਲਣਾ ਇਹ ਹੋ ਸਕਦਾ ਕਿ ਲੋਕਾਂ ਨੂੰ ਇਹ ਦਿਖਾਉਣਾ ਵੀ ਸਾਡੇ ਨਾਲ ਹੀ ਨੇ, ਸਾਡੇ ਨਾਲ ਹੀ ਇਕਜੁੱਟ ਨੇ, ਪਹਿਲਾਂ ਵੀ ਇਕਜੁੱਟ ਸੀਗੇ। ਅਤੇ ਦੂਜੀ ਗੱਲ ਇਹ ਵੀ ਨਾਲ ਵੱਡੀ ਹੋਊਗੀ ਕਿ ਜੇ ਪਹਿਲਾਂ ਵੀ ਭਾਗੀਦਾਰ ਰਹੇ ਨੇ ਇਹ, ਪਰ ਆਪਣੇ ਆਪ ਨੂੰ ਬਚਾ ਕੇ ਨਿਕਲ ਗਏ ਸੀ, ਤਾਂ ਹੁਣ ਵੀ ਭਾਗੀਦਾਰੀ ਨੇ।
ਹੂੰ
ਤੀਜੀ ਗੱਲ ਇਹ ਹੈ ਕਿ ਬਾਦਲ ਪਰਿਵਾਰ ਇਹ ਵੀ ਜ਼ਰੂਰ ਦਰਸਾਏਗਾ ਕਿ ਸਾਡੇ ਤੋਂ ਬਿਨਾਂ ਇਹਨਾਂ ਦਾ ਭਵਿੱਖ ਕੋਈ ਨਹੀਂ, ਇਹਨਾਂ ਨੂੰ ਸਾਡੀ ਛਤਰ ਛਾਇਆ 'ਚ ਆਉਣਾ ਪਊਗਾ।
ਹੂੰ ਜੀ। ਜੀ।
ਇੰਨੀ ਛੇਤੀ ਆਪਾਂ ਕਹਿ ਦਈਏ ਨਾ ਜਿਵੇਂ ਵੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਫੈਸਲਾ ਆ ਗਿਆ ਅਤੇ ਫੈਸਲਾ ਆ ਗਿਆ ਕਿ 6 ਮਹੀਨਿਆਂ ਦੇ ਵਿੱਚ ਨਵਾਂ ਪ੍ਰਧਾਨ ਹੈਗਾ ਚੁਣਿਆ ਜਾਊਗਾ ਜੀ, ਸਾਰਾ ਕੁਛ ਜਿਵੇਂ ਵੀ ਕਮੇਟੀ ਬਣੀ ਹੈ ਜੀ ਇਹ ਉਹ, ਤਾਂ ਇੰਨੀ ਛੇਤੀ ਬਾਦਲ ਪਰਿਵਾਰ ਪ੍ਰਧਾਨਗੀ ਛੱਡਣ ਵਾਲਾ ਹੈ ਨਹੀਂ।
ਹੂੰ ਹੂੰ
ਕਿਤੇ ਨਾ ਕਿਤੇ ਕਰਕੇ ਜਿਵੇਂ ਹੁਣ ਪਿੱਛੇ ਪਿੱਛੇ ਜੇ ਤੁਸੀਂ ਦੇਖਿਆ ਜੀ, ਆਪਾਂ ਭੂੰਦੜ ਉਹਨਾਂ ਨੂੰ ਕਾਰਜਕਾਰੀ ਬਣਾ ਕੇ ਇੱਕ ਖਾਨਾ ਪੂਰਤੀ ਕਰੀ ਗਈ ਹੈ।
ਹੂੰ ਜੀ। ਹੂੰ
ਇਸੇ ਤਰ੍ਹਾਂ ਕੋਈ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਬਾਦਲਾਂ ਤੋਂ ਬਿਨਾਂ ਜਾਂ ਬਾਦਲਾਂ ਦੇ ਪਰਿਵਾਰ ਚੋਂ ਕੋਈ ਅੱਗੇ ਲਿਆਂਦਾ ਜਾਵੇ, ਭਾਵੇਂ ਹਰਸਿਮਰਤ ਕੌਰ ਬਾਦਲ, ਠੀਕ ਹੈ, ਕਿਸੇ ਤਰੀਕੇ ਨਾਲ ਯਾਨੀ ਕਿ ਕਾਬਜ ਬਾਦਲ ਪਰਿਵਾਰ ਹੀ ਰਹੂਗਾ, ਕੋਈ ਕਠਪੁਤਲੀ ਜ਼ਰੂਰ ਬਿਠਾਈ ਜਾ ਸਕਦੀ ਹੈ, ਇਹ ਕਿਹਾ ਜਾ ਸਕਦਾ।
ਹੂੰ ਹੂੰ ਜੀ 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 ਜੀ। ਹੂੰ ਹੂੰ ਹੂੰ
ਉਸ ਤੋਂ ਬਾਅਦ ਥੋੜ੍ਹੇ ਸਮੇਂ ਨੂੰ ਕਹਿ ਲਓ ਕਿ ਜਦੋਂ ਲੱਗਿਆ ਕਿ ਸਾਰਾ ਕੁਝ ਠੀਕ ਹੋਣ ਵਾਲਾ ਜਾਂ ਇਹ ਜਿਹੜੀ ਆਹ ਸੁਧਾਰ ਲਹਿਰ ਦੇ ਆਗੂ ਨੇ ਇਹਨਾਂ ਨੂੰ ਗੰਢ ਲਿਆ ਜਾਊਗਾ ਆਪਣੇ ਨਾਲ ਬਹੁਤਿਆਂ ਨੂੰ, ਠੀਕ ਹੈ ਨਾ, ਫਿਰ ਸੁਖਬੀਰ ਬਾਦਲ ਨੂੰ ਲਿਆ ਕੇ ਉੱਥੇ ਹੀ ਕੁਰਸੀ 'ਤੇ ਬਿਰਾਜਮਾਨ ਕਰਾ ਦੇਣਾ।
ਹੂੰ ਹੂੰ
ਤੋ ਇਹ ਇਹਨਾਂ ਦਾ ਇੱਕ ਹੈ।
ਹੂੰ
ਇੱਕ ਨਵੀਂ ਗੱਲ ਨਿਕਲ ਕੇ ਜਿਹੜੀ ਸਾਹਮਣੇ ਉਹ ਆ ਰਹੀ ਹੈ ਕਿ ਸ਼ਾਇਦ ਬਾਕੀ ਤਾਂ ਸਾਰਿਆਂ ਨੂੰ ਸਾਰਿਆਂ ਦੀ ਰੀਜੁਆਇਨਿੰਗ ਹੋ ਸਕਦੀ ਆ Shiromani Akali Dal ਬਾਦਲ ਦੇ ਵਿੱਚ, ਲੇਕਿਨ ਕਿਆਸ ਰਾਈਆਂ ਨੇ ਜਾਂ ਕਹਿ ਲਓ ਕਿ ਉੜਦੀਆਂ ਉੜੀਆਂ ਖਬਰਾਂ ਜਿਹੀਆਂ ਨਿਕਲ ਕੇ ਆਉਂਦੀਆਂ ਨੇ ਬਾਹਰ ਕਿ ਵਡਾਲਾ ਅਤੇ ਰੱਖੜਾ ਨੂੰ ਫਿਲਹਾਲ ਦੂਰ ਰੱਖਿਆ ਜਾਊਗਾ, ਇਹ ਗੱਲਾਂ ਬਾਹਰ ਨਿਕਲ ਕੇ ਆ ਰਹੀਆਂ ਨੇ।
ਹੂੰ ਜੀ ਜੀ ਜੀ। ਅੱਛਾ ਜੀ, ਫਿਲਹਾਲ ਲਈ। ਹੂੰ ਹੂੰ
ਪਰ ਹੁਣ ਦੇਖੋ ਸਟ੍ਰੈਟਜੀ ਕੀ ਹੈ ਜਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਅਗਲਾ,
ਹਾਲੇ ਦੋਨਾਂ ਤਰ੍ਹਾਂ ਦੀ ਸਟ੍ਰੈਟਜੀ ਕੀ, ਇਹ ਵੀ ਗੱਲ ਸਾਹਮਣੇ ਆਉਣ ਵਾਲੀ ਹੈ। ਇੱਕ ਸੁਧਾਰ ਲਿਆ ਤਾਂ ਭੰਗ ਹੋ ਗਈ, ਅਗਲਾ ਕਿਉਂਕਿ ਗਰੁੱਪ ਤਾਂ ਬਣਿਆ ਰਹੂਗਾ ਨਾ, ਜੋ ਮੀਟਿੰਗ ਕਰਨਗੇ, ਬੈਠਕ ਕਰਨਗੇ, ਸਾਰੇ ਇਕੱਠੇ ਕਰਨਗੇ।
ਹਾਂ ਇਹ ਉਹਨਾਂ ਨੂੰ ਹੀ ਪਤਾ ਹੈ। ਬਿਲਕੁਲ ਬਿਲਕੁਲ। ਸੁਖਬੀਰ ਬਾਦਲ ਨੂੰ ਜ਼ਿਆਦਾ ਪਤਾ ਕਿ ਉਹਨਾਂ ਨੇ ਅੱਗੇ ਪੈਂਤੜਾ ਕਿਹੜਾ ਵਰਤਣਾ, ਕਿੱਦਾਂ ਰਣਨੀਤੀ ਤਿਆਰ ਕਰਨੀ ਹੈ।
ਹੂੰ ਰਾਏਪੁਰ ਸਾਹਿਬ, ਇੱਕ ਇੱਥੇ ਇਹ ਸਵਾਲ ਹੈ ਕਿ ਸੁਖਬੀਰ ਸਿੰਘ ਬਾਦਲ ਉੱਤੇ ਹੁਣ ਵੱਡੇ ਪੱਧਰ ਉੱਤੇ ਧਾਰਮਿਕ ਦਬਾਅ ਬਣਿਆ, ਹੁਣ ਵੀ ਸੇਵਾ ਦੇ ਵਿੱਚ ਨੇ ਉਹ, ਕਈ ਘਟਨਾਵਾਂ ਹੋਰ ਵੀ ਵਾਪਰੀਆਂ, ਕੀ ਆਪਾਂ ਮੰਨ ਸਕਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਸਿਆਸਤ ਹੈ, ਅਕਾਲੀ ਸਿਆਸਤ, ਕੋਈ ਉਹਨੂੰ ਫਰਕ ਪਿਆ ਹੈ, ਕੋਈ ਆਂਚ ਆਈ ਹੈ? ਜੇਕਰ ਅਸਤੀਫਾ ਉਹਨਾਂ ਦਾ ਪ੍ਰਵਾਨ ਹਾਲੇ ਨਹੀਂ ਕੀਤਾ ਜਾ ਰਿਹਾ ਤਾਂ ਉਹ ਹਾਲੇ ਵੀ ਪਾਰਟੀ ਪੱਧਰ ਉੱਤੇ ਹਾਵੀ ਨੇ, ਆਪਾਂ ਮੰਨ ਸਕਦੇ ਹਾਂ ਨਾ ਫਿਰ?
ਦੇਖੋ, ਪਾਰਟੀ ਪੱਧਰ ਉੱਤੇ ਹਾਵੀ ਹੋਣ ਦਾ ਜਾਂ ਸ਼੍ਰੋਮਣੀ ਕਮੇਟੀ ਦੇ ਉੱਤੇ ਹਾਵੀ ਹੋਣ ਦਾ, ਇੱਥੋਂ ਤੱਕ ਕਿ ਮੈਂ ਤਾਂ ਇਹ ਵੀ ਗੱਲ ਕਰ ਦਿੰਦਾ ਕਿ ਜੇ ਕੋਈ ਫੈਸਲਾ ਸ੍ਰੀ ਅਕਾਲ ਸਾਹਿਬ ਜਾਂ ਸ੍ਰੀ ਅਕਾਲ ਤਖਤ ਸਾਹਿਬ ਜਾਂ ਪੰਜ ਜਥੇਦਾਰਾਂ ਸਾਹਿਬਾਨਾਂ ਵੱਲੋਂ ਆਉਂਦਾ ਪੰਜੇ, ਤਾਂ ਕਿਤੇ ਨਾ ਕਿਤੇ ਹੋ ਸਕਦਾ ਹੈ ਪਹਿਲੀਆਂ ਦੋ ਚੀਜ਼ਾਂ Shiromani Akali Dal ਬਾਦਲ ਔਰ ਸ਼੍ਰੋਮਣੀ ਕਮੇਟੀ ਦੇ ਉੱਤੇ ਸ਼ਰੇਆਮ ਹੀ ਕਬਜ਼ਾ ਦਿਖ ਰਿਹਾ ਫਿਲਹਾਲ ਵੀ ਬਾਦਲ ਪਰਿਵਾਰ ਦਾ।
ਹੂੰ ਹੂੰ ਹੂੰ
ਜਿਹੜੀ ਤੀਜੀ ਧਿਰ ਹੈਗੀ, ਜਿਵੇਂ ਜਥੇਦਾਰ ਸਾਹਿਬਾਨ ਹੋ ਗਏ, ਤਾਂ ਇਹਨਾਂ ਦੇ ਵਿੱਚ ਹੋ ਸਕਦਾ ਕੋਈ ਸੁਖਬੀਰ ਬਾਦਲ ਦੀ ਕਿਸੇ ਨਾ ਕਿਸੇ ਤਰੀਕੇ ਕੀ ਥੋੜ੍ਹੀ ਮੋਟੀ 1% 2% ਸਲਾਹ ਲੈ ਕੇ ਕੋਈ ਇੱਦਾਂ ਦੀ ਗੱਲ ਕੀਤੀ ਗਈ ਹੋਵੇ, ਇਹਦੇ ਤੋਂ ਵੀ ਇਨਕਾਰੀ ਨਹੀਂ ਹੋਇਆ ਜਾ ਸਕਦਾ। ਲੇਕਿਨ ਇਹ ਹੈ ਕਿ ਜਿਹੜਾ ਫੈਸਲਾ ਆਇਆ ਉਹ ਲੋਕਾਂ ਦੀ ਰਾਏ ਵਿੱਚ ਵੱਡਾ ਤਾਂ ਹੈਗਾ, ਪਰ ਕਿਤੇ ਨਾ ਕਿਤੇ ਇਹ ਜ਼ਰੂਰ ਹੈਗਾ ਕਿ ਇਹਨਾਂ ਨੂੰ ਸਿਆਸੀ ਤੌਰ ਦੇ ਉੱਤੇ ਸਜ਼ਾ ਨਹੀਂ ਮਿਲੀ।
ਹੂੰ ਹੂੰ
ਜਦੋਂ ਕਿ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੀਗੀ, ਕਿਸੇ ਪਰਸਨਲ, ਕਿਸੇ ਵਿਅਕਤੀ ਨਿੱਜੀ ਦੀ ਹੁੰਦੀ, ਚਾਹੇ ਉਹ ਸਿੱਖ ਹੈ, ਕੋਈ ਹੋਰ ਹੁੰਦਾ, ਕੋਈ ਧਾਰਮਿਕ ਸ਼ਖਸੀਅਤ ਹੁੰਦੀ, ਉਹਦੇ ਬਾਬਤ ਹੁੰਦੀ, ਤਾਂ ਇਹ ਧਾਰਮਿਕ ਸਜ਼ਾ ਜਾਇਜ਼ ਬਣ ਜਾਂਦੀ ਸੀਗੀ, ਕਿਉਂਕਿ ਕੀਤਾ ਸਾਰਾ ਕੁਝ ਸੱਤਾ ਹਾਸਲ ਕਰਨ ਦੇ ਲਈ ਆ, ਅਤੇ ਉਹ ਸਜ਼ਾ ਇੱਥੋਂ ਸੱਤਾ ਦੇ ਮਤਲਬ ਅਨੁਕੂਲ ਕਹਿ ਲਓ ਹੋਣੀ ਚਾਹੀਦੀ ਸੀ ਕਿ ਸੱਤਾ ਜਾਂ ਸਿਆਸੀ ਸਜ਼ਾ ਅਨੁਕੂਲ ਹੈ, ਇਹ ਇਹਨਾਂ ਨੂੰ ਢੁਕਵੀਂ ਬੈਠਦੀ ਹੈ, ਇਹ ਹੋਣੀ ਚਾਹੀਦੀ ਸੀ।
ਹੂੰ ਹੂੰ ਹੂੰ
ਕਿਸੇ ਤਰ੍ਹਾਂ ਦੀ ਰੋਕ ਲਾ ਦੇਣੀ, ਚੋਣਾਂ 'ਤੇ ਰੋਕ ਲਾ ਦੇਣੀ ਇੱਦਾਂ, ਅਤੇ ਉਹ ਨਹੀਂ ਲੱਗੀ।
ਜੀ।
ਅਤੇ ਕਈਆਂ ਨੇ ਤਾਂ ਹੁਣ ਤੁਸੀਂ ਦੇਖਿਆ ਸੋਸ਼ਲ ਮੀਡੀਆ ਦਾ ਜ਼ਮਾਨਾ, ਕੁਛ ਆ ਕੇ ਕੋਈ ਕਹਿੰਦਾ ਕੋੜੇ ਵਰਤਾ ਦਿਓ ਜੀ, ਕੋਈ ਕਹਿੰਦਾ ਇਹਨਾਂ ਨੂੰ ਤਾਂ ਸਜ਼ਾ ਘੱਟ ਹੋਈ ਹੈ ਜੀ। ਉਹ ਠੀਕ ਹੈ, ਉਹਨਾਂ ਦਾ ਗੁੱਸਾ ਜਾਇਜ਼ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਆ, ਉਹਨਾਂ ਤੋਂ ਉੱਪਰ ਤਾਂ ਕੋਈ ਹੈ ਨਹੀਂ, ਨਾ ਕੋਈ ਤਖਤ, ਨਾ ਕੋਈ ਜਥੇਦਾਰ, ਨਾ ਕੋਈ ਕੁਛ ਹੈ ਨਾ, ਕੋਈ ਦਲ ਬਾਦਲ ਜੇ ਉਹ ਕੁਛ ਨਹੀਂ ਹੈਗੇ, ਉਹ ਬਾਕੀ ਸਭ ਕੁਛ ਪਿੱਛੇ ਆ।
ਹੂੰ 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 ਹੂੰ
ਉਹਨਾਂ ਦੀ ਗੱਲ ਹੋਣ ਦੇ ਪਿੱਛੇ ਇਹ ਸਜ਼ਾਵਾਂ ਥੋੜ੍ਹੀਆਂ ਘੱਟ ਮਹਿਸੂਸ ਹੁੰਦੀਆਂ ਨੇ। ਪਰ ਜਿਹੜੀ ਤੁਸੀਂ ਗੱਲ ਕੀਤੀ ਕਿ ਦਬਦਬਾ, ਤਾਂ ਦਬਦਬਾ ਹੈਗਾ, ਅਸਤੀਫੇ ਨਾਲ ਵੀ ਫਰਕ ਪਊਗਾ, ਲੇਕਿਨ ਨਰਮਾਈ ਰੱਖਣੀ Akali-Dal ਬਾਦਲ ਨੂੰ ਜ਼ਰੂਰੀ ਹੋਊਗੀ।
ਹੂੰ
ਹੁਣ ਚੁੱਪ ਰਹਿ ਕੇ ਤਾਂ ਜਿਵੇਂ ਆਪਾਂ ਕਹਿ ਲਓ ਕਿ ਟਾਈਮ ਕੱਟਣ ਵਾਲਾ ਸਮਾਂ ਹੈ ਹਾਲੇ ਫਿਲਹਾਲ, ਦੌਰ ਇੱਦਾਂ ਦਾ ਨਹੀਂ ਹੈਗਾ ਕਿ ਕਿਸੇ ਨੂੰ ਵੀ ਤੁਸੀਂ ਕੁਝ ਵੀ ਕਹਿ ਦੋਗੇ ਜਾਂ Akali-Dal ਬਾਦਲ ਤੋਂ ਬਾਹਰ ਦਾ ਰਸਤਾ ਦਿਖਾ ਦੋਗੇ।
ਹੂੰ ਹੂੰ
ਫਿਲਹਾਲ ਸੰਜਮ ਨਾਲ ਚੱਲਣ ਦੀ ਲੋੜ ਪਊਗੀ। ਉਹ ਤਾਕਤ, ਉਹ ਦਬਦਬਾ ਫਿਲਹਾਲ ਦਿਖਾਉਣ ਦੀ ਲੋੜ ਨਹੀਂ ਹੈ ਔਰ ਨਾ ਹੀ ਇਹ ਦਿਖਾਏਗਾ ਬਾਦਲ ਪਰਿਵਾਰ। ਜੀ।
ਹੂੰ ਜੀ। ਦੂਜੇ ਬੰਨੇ ਇਹਦੇ ਨਾਲ ਹੀ ਜੁੜਦੀ ਪਿੜਦੀ ਇਹ ਗੱਲ ਕਿ ਨਰਾਇਣ ਸਿੰਘ ਚੌੜਾ ਨੂੰ ਸ਼੍ਰੋਮਣੀ ਕਮੇਟੀ ਦਾ ਕੱਲ੍ਹ ਇੱਕ ਵਫਦ ਇਸ ਬੈਠਕ ਵੀ ਹੁੰਦੀ ਹੈ ਅਤੇ ਜਥੇਦਾਰ ਨੂੰ ਵੀ ਇਸ ਮਾਮਲੇ ਦੇ ਵਿੱਚ ਮੰਗ ਪੱਤਰ ਦਿੱਤਾ ਜਾਂਦਾ ਹੈ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ। ਇਹਦੇ ਉੱਤੇ ਵੱਡੇ ਪੱਧਰ ਉੱਤੇ ਮਾਹੌਲ ਪੰਥਕ ਹਲਕਿਆਂ ਦੇ ਵਿੱਚ ਬਹਿਸਨੁਮਾ ਵੀ ਬਣਿਆ ਹੋਇਆ। ਕਿਵੇਂ ਮੰਨਦੇ ਆਪਾਂ, ਇਹ ਜਾਇਜ਼ ਮੰਗ ਹੈ ਸ਼੍ਰੋਮਣੀ ਕਮੇਟੀ ਦੀ? ਕਿਸ ਕਿਸ ਪੰਥਕ ਧਿਰ ਵੱਲੋਂ ਕਿਸ ਤਰ੍ਹਾਂ ਦਾ ਰਿਐਕਸ਼ਨ, ਪ੍ਰਤੀਕਰਮ ਆ ਰਿਹਾ, ਅਜਿਹਾ ਸਾਰਾ ਕੁਝ?
ਦੇਖੋ, ਮੈਂ ਇੱਕ ਜੇ ਇੱਕ ਆਪਾਂ ਕਹੀਏ ਕਿ ਇੱਕ ਬੰਦਾ ਦੂਜੇ ਬੰਦੇ 'ਤੇ ਹਮਲਾ ਕਰਦਾ, ਨਾਰਮਲੀ ਗੱਲ ਆ, ਚਾਹੇ ਉਹ ਕਿਸੇ ਸਿਆਸੀ ਧਿਰ ਤੋਂ ਆ, ਚਾਹੇ ਕਿਸੇ ਹੋਰ ਲਹਿਰ ਤੋਂ ਆ, ਕਿਸੇ ਤਰ੍ਹਾਂ ਦਾ ਬੰਦਾ, ਕੋਈ ਨਿੱਜੀ ਕਿੜ ਵੀ ਹੋ ਸਕਦੀ ਹੈ, ਕੋਈ ਪੰਥਕ ਮਸਲਾ ਵੀ ਹੋ ਸਕਦਾ ਹੈ, ਕੋਈ ਨੁਕਸਾਨ ਵੀ ਚੇਤੇ ਆ ਸਕਦਾ, ਕੋਈ ਤਸ਼ੱਦਦ ਵੀ ਚੇਤੇ ਆ ਸਕਦਾ, ਉਹ ਵੱਖਰੀ ਗੱਲ ਹੈ।
ਹੂੰ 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 ਹੂੰ
ਹੁਣ ਇਹ ਜਿਹੜੇ ਹੁਣ ਜਿਵੇਂ ਸ਼੍ਰੋਮਣੀ ਕਮੇਟੀ ਬੜਾ ਤਤਪਰ ਹੋ ਰਹੀ ਹੈ, ਬੜਾ ਉਤਸੁਕਤਾ ਨਾਲ ਕਹਿ ਲਓ ਕਿ ਇਸ ਮਸਲੇ ਨੂੰ ਚੱਕ ਰਹੀ ਹੈ, ਬੜਾ ਕਰੇਜ਼ ਦਿਖਾ ਰਹੀ ਹੈ ਇਸ ਮਸਲੇ ਨੂੰ ਚੱਕਣ, ਮਾਮਲੇ ਨੂੰ ਚੱਕਣ ਤੇ ਕਿ ਚੌੜੇ ਨੂੰ ਪੰਥ ਚੋਂ ਛੇਕਿਆ ਜਾਵੇ। ਹੋਰ ਵੀ ਧਿਰਾਂ ਇੱਕ ਦੋ ਮੰਗ ਕਰ ਰਹੀਆਂ ਨੇ।
ਹੂੰ ਹੂੰ
ਉਹ ਕਹਿੰਦੇ ਨੇ ਕਿ ਦਰਬਾਰ ਸਾਹਿਬ ਦੀ ਜਿਹੜੀ ਅਜ਼ਮਤ ਹੈ ਉਹ ਢਾਹ ਲੱਗੀ ਹੈ, ਜਾਂ ਉੱਥੇ ਇੱਕ ਤਰ੍ਹਾਂ ਦਾ ਬੇਅਦਬੀ ਕਹਿ ਲਓ ਜਾਂ ਸ਼ਾਂਤੀ ਭੰਗ ਹੋਈ ਹੈ। ਬੇਅਦਬੀ ਦਾ ਤਾਂ ਖੈਰ ਨਾਂ ਨਹੀਂ ਲੈ ਰਹੇ ਇਹ, ਕਿਉਂਕਿ ਬੇਅਦਬੀ ਦਾ ਤਾਂ ਮਸਲਾ ਫਿਰ ਸਾਹਮਣੇ ਆ ਜਾਊਗਾ ਦੂਜਾ ਵੀ।
ਹੂੰ ਹੂੰ
ਸੋ ਬੜੀ ਤਰੀਕੇ ਦੇ ਨਾਲ ਇਹ ਮੰਗ ਚੱਕੀ ਜਾ ਰਹੀ ਹੈ ਜਥੇਦਾਰ ਸਾਹਿਬਾਨਾਂ ਵੱਲੋਂ। ਮੈਂ ਸਮਝਦਾ ਕਿ ਚਲੋ ਠੀਕ ਹੈ, ਮੰਗ ਤੁਹਾਡੀ ਠੀਕ ਹੈ, ਬਿਲਕੁਲ ਜਾਇਜ਼ ਹੈ, ਦਰਬਾਰ ਸਾਹਿਬ ਦੀ ਗੱਲ ਹੋ ਰਹੀ ਹੈ ਉੱਥੇ ਤਾਂ ਮੰਨ ਲਿਆ ਠੀਕ ਹੈ, ਪਰ ਇਹ ਮੰਗ ਉਦੋਂ ਵੀ ਹੋਣੀ ਚਾਹੀਦੀ ਸੀ ਨਾ ਜਦੋਂ ਬਰਗਾੜੀ ਦੇ ਵਿੱਚ ਕੋਟਕਪੂਰੇ 'ਚ ਕਾਂਡ ਹੋਇਆ,
ਹੂੰ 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 ਜੀ।
ਉਦੋਂ ਪੰਥ ਛੇਕਣ ਲਈ ਕਿਸੇ ਨੇ ਕਿਹਾ? ਜਾਂ ਹੁਣ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਖੜ੍ਹ ਕੇ ਹੱਥ ਜੋੜ ਕੇ ਜਦੋਂ ਸਾਰੇ ਗੁਨਾਹ ਕਬੂਲੇ ਗਏ, ਹਾਂਜੀ 'ਚ ਉੱਤਰ ਆਇਆ, ਉਦੋਂ ਕਿਉਂ ਨਹੀਂ ਕਿਹਾ ਗਿਆ ਕਿ ਪੰਥ ਚੋਂ ਛੇਕਿਆ ਜਾਵੇ ਜੀ ਇਹਨੂੰ ਬੰਦੇ ਨੂੰ?
ਹੂੰ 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 ਜੀ ਜੀ।
ਉਦੋਂ ਕਿਉਂ ਨਹੀਂ ਮੰਗ ਤਾਂ ਰੱਖ ਸਕਦੇ ਸੀ।
ਹੂੰ
ਜੇ ਮੰਗ ਨਹੀਂ ਰੱਖੀ ਤਾਂ ਸ਼ਰੇਆਮ ਤੁਸੀਂ ਦੱਸ ਰਹੇ ਹੋ, ਮੋਹਰ ਲਾ ਰਹੇ ਹੋ ਕਿ ਹਾਲੇ ਵੀ ਤੁਸੀਂ ਬਾਦਲ ਪਰਿਵਾਰ ਦੇ ਮਤਲਬ ਅੰਡਰ ਕੰਮ ਕਰ ਰਹੇ ਹੋ, ਉਹਨਾਂ ਦੇ ਕਹੇ ਅਨੁਸਾਰ ਕੰਮ ਕਰ ਰਹੇ ਹੋ।
ਹੂੰ ਹੂੰ
ਚੌੜਾ ਨੂੰ ਜੇ ਤੁਸੀਂ ਮੰਗ ਰੱਖ ਰਹੇ ਹੋ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਵੇ, ਠੀਕ ਜਾਇਜ਼ ਮੰਨ ਲਈ ਗੱਲ, ਪਰ ਉਸ ਤੋਂ ਵੱਡਾ ਗੁਨਾਹ ਤਾਂ ਹੋਰ ਵੀ ਹੋਇਆ ਹੋਇਆ ਨਾ, ਉਹ ਮੰਨਿਆ ਵੀ ਗਿਆ।
ਹੂੰ ਹੂੰ ਕਿਉਂਕਿ ਹਾਲੇ ਜੇ ਚੌੜਾ ਨੂੰ ਬੁਲਾਇਆ ਵੀ ਜਾਂਦਾ ਤਾਂ ਉਹ ਆਪਣਾ ਸਫਾਈ ਦੇਵੇਗਾ, ਫਿਰ ਛੇਕਣਾ ਤੇ ਬਾਅਦ ਦੀ ਗੱਲ ਹੈ, ਪਹਿਲਾਂ ਤਨਖਾਹੀਆ ਕਰਾਰ, ਪਹਿਲਾਂ ਤਲਬ ਕਰਨਾ, ਕਈ ਪ੍ਰੋਸੈਸ ਨੇ ਖੈਰ।
ਪਤਾ ਨਹੀਂ ਆਵੇਗਾ ਕਿ ਨਹੀਂ ਆਏਗਾ। ਵੈਸੇ
ਜੀ।
ਹਾਂ, ਵੈਸੇ ਵੀ ਇਹ ਪੰਥ ਚੋਂ ਛੇਕਣ ਵਾਸਤੇ ਹਰੇਕ ਬੰਦੇ ਨੂੰ ਮੂਹਰੇ ਆ ਕੇ ਖੜ੍ਹ ਜਾਂਦੇ ਨੇ, ਪੰਥ ਚੋਂ ਛੇਕ ਦਿਓ ਜੀ, ਪੰਥ ਚੋਂ ਛੇਕ ਦਿਓ ਜੀ।
ਹੂੰ
ਕੀ ਗੱਲ, ਪੰਥ ਕੋਈ ਕਿਸੇ ਦਾ ਠੇਕੇ 'ਤੇ ਲਿਆ ਹੋਇਆ ਕੋਈ ਪੰਥ ਕੀ ਹੈ?
ਹੂੰ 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 ਜੀ ਜੀ ਬਿਲਕੁਲ।
ਯਾਨੀ ਕਿ ਕਹਿਣ ਦਾ ਭਾਵ ਇਹ ਹੈ ਕਿ ਇਹ ਹਾਲੇ ਵੀ ਗਲਬਾ ਜਿਹੜਾ ਇੱਦਾਂ ਮਾਰੀ ਬੈਠੇ ਨੇ, ਕਹਿੰਦੇ ਕਿ ਸਾਡਾ ਹੀ ਹੈ ਸਾਰਾ ਕੁਛ, ਅਸੀਂ ਜਿਹਨੂੰ ਮਰਜ਼ੀ ਰੱਖੀਏ, ਜਿਹਨੂੰ ਮਰਜ਼ੀ ਕਢਾ ਦਈਏ।
ਹੂੰ ਹੂੰ
ਉਹ ਗੱਲ ਹਾਲੇ ਹੈ ਇਹਨਾਂ 'ਚ। ਅਤੇ ਇਹ ਜਦੋਂ ਤੱਕ ਬੈਠੀ ਹੈ ਨਾ, ਇਹ Akali-Dal ਦਾ ਅਤੇ ਸ਼੍ਰੋਮਣੀ ਕਮੇਟੀ ਦਾ ਨੁਕਸਾਨ ਹੀ ਕਰੇਗੀ।
ਹੂੰ
ਅਤੇ ਹੁਣ ਤੱਕ ਜਿੱਦਾਂ ਪੰਥ ਚੋਂ ਛੇਕਣ ਦਾ ਤਾਂ ਇੱਕ ਮਸਲਾ ਔਰ ਗਿਆਨੀ ਗੁਰਬਚਨ ਸਿੰਘ ਹੋਣੀ ਨੇ, ਉਹਨਾਂ ਦੇ ਉੱਪਰ ਦੋਸ਼ ਸਾਬਤ ਹੋ ਗਏ, ਉਹਨਾਂ ਤੋਂ ਸਾਰੀਆਂ ਸਹੂਲਤਾਂ ਵਾਪਸ ਲੈ ਲਈਆਂ ਗਈਆਂ।
ਹੂੰ ਹਾਂਜੀ ਹਾਂ।
ਉਹਨਾਂ ਨੂੰ ਕਿਉਂ ਨਹੀਂ ਕਿਹਾ ਗਿਆ ਪੰਥ ਚੋਂ ਐਡੀ ਵੱਡੀ ਬੱਜਰ ਗਲਤੀ ਕਰੀ ਹੈ?
ਹੂੰ ਹੂੰ
ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਤੁੱਲ ਤਾਂ ਕੋਈ ਹੈ ਹੀ ਨਹੀਂ।
ਹੂੰ ਜੀ ਜੀ।
ਉੱਥੇ ਜਾ ਕੇ ਤੁਸੀਂ ਪੰਥ ਚੋਂ ਛੇਕਣ ਦਾ ਮਸਲਾ ਨਹੀਂ ਚੱਕਦੇ, ਉੱਥੋਂ ਜਾ ਕੇ ਮੰਗ ਨਹੀਂ ਕਰਦੇ, ਇੱਥੇ ਆ ਕੇ ਦੂਜਿਆਂ ਵਾਸਤੇ ਤੁਸੀਂ ਪੰਥ ਚੋਂ
ਹੂੰ ਕਹਿੰਦਾ ਭਾਵ ਕਿ ਸ਼੍ਰੋਮਣੀ ਕਮੇਟੀ ਦੀ ਜਿਹੜਾ ਇਹ ਕਦਮ ਉਠਾਇਆ ਗਿਆ ਚੌੜੇ ਵਾਲਾ ਮਾਮਲਾ, ਕਈ ਵਿਵਾਦਾਂ ਦੇ ਵਿੱਚ ਆਪਾਂ ਮੰਨ ਸਕਦੇ ਹਾਂ ਵੀ ਉਪਜਿਆ ਹੋਇਆ।
ਬਿਲਕੁਲ ਮੰਨਿਆ ਜਾ ਸਕਦਾ, ਬਥੇਰਾ ਕੁਛ ਨਿਕਲ ਕੇ ਸਾਹਮਣੇ ਵੀ ਆ ਰਿਹਾ, ਆਏਗਾ ਵੀ ਹਾਲੇ।
ਹੂੰ
ਪਰ ਸ਼੍ਰੋਮਣੀ ਕਮੇਟੀ ਦਾ ਇੰਨਾ ਜ਼ਿਆਦਾ ਮਤਲਬ ਤੇਜ਼ੀ ਦਿਖਾਉਣਾ, ਇੰਨਾ ਜਾ ਕੇ ਇੰਨਾ ਜ਼ਿਆਦਾ ਇਨਵੋਲਵਮੈਂਟ ਹੋ ਜਾਣੀ ਚੌੜਾ ਮਾਮਲੇ 'ਚ, ਸੁਖਬੀਰ ਮਾਮਲੇ ਦੇ ਵਿੱਚ, ਉਹ ਕਿਤੇ ਨਾ ਕਿਤੇ ਸਵਾਲ ਖੜ੍ਹੇ ਕਰਦਾ ਕਿ ਤੁਸੀਂ ਹਾਲੇ ਵੀ ਬਾਦਲ ਪਰਿਵਾਰ ਦੇ ਵਿੱਚੋਂ ਆਪਣੀ ਜਿਹੜੀ ਕਹਿ ਸਕਦੇ ਹੋ ਕਿ ਪਾਵਰ ਉੱਥੋਂ ਚੱਲਦੀ ਆ।